ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਬਰਾਊਨ ਚਨੇ, ਜਿਸ ਵਿੱਚ ਲਏ ਨੇ ਆਪਾਂ ਚਣੇ ਲਏ ਨੇ ਪਾਈਆ ਤੋਂ ਉੱਪਰ ਲਏ ਨੇ, ਅੱਧਾ ਕਿਲੋ ਤੋਂ ਘੱਟ ਹੋਣਗੇ। ਤੇ ਆਹ ਲਏ ਨੇ ਆਪਾਂ ਪਿਆਜ਼, ਦੋ ਪਿਆਜ਼ ਲਏ ਨੇ, ਅਦਰਕ, ਲਸਣ, ਹਰੀ ਮਿਰਚ, ਤੇ ਇਹਨਾਂ ਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਪੀਸ ਲਿਆ ਵਾ। ਤੇ ਆਹ ਆਪਾਂ ਲਏ ਟਮਾਟਰ, ਦੋ ਟਮਾਟਰ ਲਏ ਨੇ, ਇਹਨਾਂ ਨੂੰ ਵੀ ਗ੍ਰਾਈਂਡਰ ਦੇ ਵਿੱਚ ਪੀਸ ਲਿਆ ਵਾ। ਤੇ ਹੁਣ ਆਪਾਂ ਬਣਾਵਾਂਗੇ ਚਣੇ। ਤੇ ਗੈਸ ਆਪਾਂ ਕਰ ਲਿਆ ਔਨ, ਤੇ ਹੁਣ ਆਪਾਂ ਰੱਖ ਲਿਆ ਕੁੱਕਰ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਤੇਲ। ਆਪਾਂ ਲਿਆ ਵਾ ਰਿਫਾਈਂਡ ਤੇਲ, ਤੇ ਆਪਾਂ ਇਹਦੇ ਵਿੱਚ ਪਾਵਾਂਗੇ, ਆਪਾਂ ਵਰਤਣਾ ਵਾ ਸਰੋਂ ਦਾ ਤੇਲ, ਆਪਾਂ ਲਿਆ ਰਿਫਾਈਂਡ। ਤੇ ਇਹਦੀ ਆਪਾਂ ਇੱਕ ਕੜਛੀ ਪਾ ਲਈ, ਤੇ ਇਹਨੂੰ ਹੁਣ ਕਰਾਂਗੇ ਗਰਮ। ਤੇ ਗਰਮ ਤੋਂ ਬਾਅਦ ਫਿਰ ਆਪਾਂ ਆਪਣਾ ਮਸਾਲਾ ਪਾਵਾਂਗੇ। ਹੁਣ ਆਪਣਾ ਤੇਲ ਗਰਮ ਹੋ ਗਿਆ ਵਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਅਦਰਕ, ਲਸਣ, ਜਿਹੜਾ ਆਪਾਂ ਗ੍ਰਾਈਂਡਰ ਕੀਤਾ ਹੋਇਆ। ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ। ਹੁਣ ਆਪਣਾ ਮਸਾਲਾ ਭੁੱਜ ਰਿਹਾ ਵਾ, ਤੇ ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਦੇਖੋ ਜੀ, ਹੁਣ ਆਪਣਾ ਮਸਾਲਾ ਭੁੱਜ ਗਿਆ ਵਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਲੂਣ ਦਾ, ਨਾਲ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਗਰਮ ਮਸਾਲਾ ਦਾ, ਤੇ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ। ਹਲਦੀ ਪਾਊਡਰ ਆਪਾਂ ਪਾਵਾਂਗੇ ਇਹਦੇ ਵਿੱਚੋਂ ਅੱਧੇ ਚਮਚ ਤੋਂ ਵੀ ਅੱਧਾ, ਯਾਨੀ ਕਿ ਆਪਾਂ ਚੌਥਾ ਹਿੱਸਾ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਪਾ ਕੇ ਹਿਲਾਵਾਂਗੇ। ਹੁਣ ਆਪਾਂ ਪਾਵਾਂਗੇ ਪੀਸਿਆ ਹੋਇਆ ਟਮਾਟਰ। ਟਮਾਟਰ ਪਾ ਕੇ ਆਪਾਂ ਇਹਨੂੰ ਭੁੰਨਾਂਗੇ। ਅੱਧਾ ਚਮਚ ਪਾਵਾਂਗੇ ਆਪਾਂ ਦੇਗੀ ਮਿਰਚ ਦਾ, ਤਾਂ ਕਿ ਇਹਦਾ ਕਲਰ ਬਹੁਤ ਅੱਛਾ ਲੱਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਚਣੇ, ਜੋ ਕਿ ਆਪਾਂ ਭਿਉਂ ਕੇ ਰੱਖੇ ਹੋਏ ਸੀ ਸਵੇਰ ਦੇ। ਤਾਂ ਹੁਣ ਆਪਾਂ ਇਹਨਾਂ ਨੂੰ ਇੱਦਾਂ ਪਾ ਦੇਵਾਂਗੇ। ਜਿਨ੍ਹਾਂ ਨੇ ਮਤਲਬ ਭੈਣਾਂ ਵੀਰਾਂ ਨੇ ਚਣੇ ਆਪਣੇ ਨਹੀਂ ਭਿਓਏ ਹੁੰਦੇ, ਉਹ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਾ ਕੇ ਉਬਾਲ ਸਕਦੇ ਆ।
ਤੇ ਆਪਾਂ ਹੁਣ ਚਣੇ ਸਾਰੇ ਪਾ ਕੇ ਤੇ ਫਿਰ ਆਪਾਂ ਇਹਨੂੰ ਥੋੜਾ ਜਿਹਾ ਹਿਲਾਵਾਂਗੇ ਤੇ ਹਿਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਤੇ ਪਾਣੀ ਆਪਾਂ ਮਤਲਬ ਇਦਾਂ ਪਾਵਾਂਗੇ ਕਿ ਆਪਣੀ ਤਰੀ ਦੇ ਹਿਸਾਬ ਨਾਲ ਪਾਵਾਂਗੇ। ਤੇ ਆਪਾਂ ਪਾਵਾਂਗੇ ਇਹਦੇ ਵਿੱਚ 1 ਲੀਟਰ ਪਾਣੀ, 1 ਲੀਟਰ ਆਪਾਂ ਪਾਣੀ ਪਾਵਾਂਗੇ। ਤੇ ਹੁਣ ਆਪਾਂ ਲਾ ਦੇਵਾਂਗੇ ਇਹਦੀ ਸੀਟੀ, ਜੋ ਕਿ ਆਪਾਂ ਇਹਨੂੰ 20-25 ਮਿੰਟ ਤੱਕ ਪਕਾਵਾਂਗੇ। ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਛੋਲਿਆਂ ਦੀ। ਤੇ ਆਸ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਸਾਡੇ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।